ਜ਼ਿਲ੍ਹਾ ਨਵਾਂਸ਼ਹਿਰ ਦੇ ਗੋਲਡਨ ਪੈਲਸ ਵਿੱਚ ਬਰਾਤੀਆਂ ਵੱਲੋਂ ਕੀਤਾ ਗਿਆ ਜੰਮ ਕੇ ਹੰਗਾਮਾ। ਮਿਲੀ ਜਾਣਕਾਰੀ ਅਨੁਸਾਰ ਲੜਕੀ ਦੇ ਪਰਿਵਾਰ ਵੱਲੋਂ ਨਵੇਂ ਸ਼ਹਿਰ ਦਾ ਗੋਲਡਨ ਪੈਲਸ ਬੁੱਕ ਕੀਤਾ ਗਿਆ ਸੀ। ਪੈਲਸ ਵਾਲਿਆਂ ਨੂੰ ਏਸੀ ਚਲਾਉਣ ਦੇ ਪੈਸੇ ਦਿੱਤੇ ਗਏ ਸਨ, ਲੇਕਿਨ ਪੈਲਸ ਦੇ ਵਿੱਚ ਏਸੀ ਨਹੀਂ ਚਲਾਏ ਗਏ, ਜਿਸ ਕਾਰਨ ਇਹ ਸਾਰਾ ਹੰਗਾਮਾ ਹੋ ਗਿਆ। ਇਹ ਘਟਨਾ ਸਾਰੇ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣ ਰਹੀ ਹੈ। ਤੁਸੀਂ ਵੀ ਸੁਣੋ ਅਸਲ 'ਚ ਕੀ ਹੈ ਪੂਰਾ ਮਾਮਲਾ।
ਮੇਰਾ ਨਾਮ ਅਰਜਨ ਸਿੰਘ ਕਟਵਾਲ ਹੈ ਜੀ, ਪਿੰਡ ਕਰਿਆਮ।
ਅ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇੱਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਹੈ ਜੀ।
ਕਿਹੜੇ ਪਿੰਡ ਤੋਂ?
ਅਹ ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ।
ਠੀਕ ਹੈ।
ਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਇੱਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਆ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਛ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ ਏਸੀ ਹੈ ਨਹੀਂ ਸੀਗਾ ਜੀ।
ਹੂੰ ਹੂੰ
ਅਸੀਂ ਦੂਜੇ ਪਾਸੇ ਚਲੇ ਗਏ ਜੀ।
ਹੂੰ
ਨਾ ਉੱਥੇ ਏਸੀ ਦਾ ਰਿਮੋਟ ਜੀ, ਨਾ ਉਹ ਏਸੀ ਚੱਲਦਾ ਸੀਗਾ ਜੀ।
ਹੂੰ
ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ ਏਸੀ ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ।
ਹੂੰ ਹੂੰ
ਅਸੀਂ ਕਿਹਾ ਮਾਲਕ ਨੂੰ ਸਾਡੀ ਗੱਲ ਕਰਾ ਦਿਓ ਵੀ ਅਸੀਂ ਸੱਦੋ ਉਹਨਾਂ ਨੂੰ ਹੈ ਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ।
ਹੂੰ
ਉਹ ਕਹਿੰਦੇ ਬਈ ਕੋਈ ਨਹੀਂ, ਆਉਂਦੇ ਆ, ਆਉਂਦੇ ਆ ਜੀ। ਅਸੀਂ ਵੇਟ ਕਰਦੇ ਰਹੇ, ਕਰਦੇ ਰਹੇ। ਫੇਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ।
ਹੂੰ ਠੀਕ।
ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਬਈ ਜੋ ਵੀ ਜਿਹੜਾ ਵੀ ਮੈਂਬਰ ਵਾ, ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ ਏਸੀ ਨਹੀਂ ਚੱਲਦਾ।
ਹੂੰ
ਫੇਰ ਮੁੰਡਾ ਆਇਆ ਜੀ, ਉਹਨੇ ਆ ਕੇ ਏਸੀ ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜ੍ਹਾ ਟਾਈਮ ਚੱਲਿਆ ਜੀ, ਉਹ ਏਸੀ ਫੇਰ ਬੰਦ ਹੋ ਗਿਆ।
ਠੀਕ।
ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉਹ ਤਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜ੍ਹੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਾਵੇ, ਕੋਈ ਕੁਛ ਹੋ ਜਾਵੇ, ਕੱਲ੍ਹ ਨੂੰ ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ। ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਹੁਣ ਮੇਨ ਪ੍ਰੋਬਲਮ ਕੀ ਆਈ ਆਈ ਆ ਤੇ ਤੁਸੀਂ ਗੱਲਬਾਤ ਕੀਤੀ ਹੈ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜੇ 'ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ ਏਸੀ ਚਲਾ ਦਿੱਤਾ ਜੀ। ਫੇਰ ਸਾਡਾ ਏਸੀ ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ।
ਹੂੰ
ਥੋੜ੍ਹੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ, ਜਿੰਨੇ ਪਸੀਨੋ ਪਸੀਨੀ ਪਸੀਨੇ ਸਾਰਾ ਕੁਝ।
ਅੱਛਾ।
ਫੇਰ ਇਹਨਾਂ ਨੂੰ ਮੈਂ ਲੈ ਕੇ ਆਇਆ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਗੱਲ ਵਾ ਜੀ। ਇਹ ਕਹਿੰਦੇ ਭਾਜੀ ਹੋ ਜਾਊਗਾ। ਅਸੀਂ ਪਿਆਰ ਨਾਲ ਪਹਿਲਾਂ ਡੀਲਿੰਗ ਕੀਤੀ ਜੀ। ਜਦੋਂ ਬਾਅਦ 'ਚੋਂ ਇਹਨਾਂ ਨੇ ਸਾਡੀ ਗੱਲ ਨਹੀਂ ਗੋਲੀ, ਇੱਧਰ ਦਫ਼ਤਰ ਵੱਲ ਨੂੰ ਆ ਗਏ ਜੀ।
ਹੂੰ
ਇਹ ਫੋਨ 'ਤੇ ਲੱਗੇ ਉਹਦੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਸਾਡੀ ਗੱਲ ਸੁਣੋ ਸਾਰੇ ਬੰਦਿਆਂ ਦੇ ਵਿੱਚ।
ਹੂੰ
ਇਹਨਾਂ ਨਾਲ ਸਾਡਾ, ਇਹਨਾਂ ਨੇ ਇਹ ਨਹੀਂ ਵੀ ਕਿਹਾ ਵੀ ਹਾਂ ਮੇਰੀ ਗਲਤੀ ਆ, ਇਹ ਸਾਡੇ ਮੂਹਰੇ ਝੁਕੇ ਨਹੀਂ ਹੈਗੇ।
ਹੂੰ।
ਚਲੋ ਇਹ ਇਹ ਐਵੇਂ ਨੋਰਮਲੀ ਗੱਲ ਵਾ ਜਿਹੜੀ ਆ ਏਸੀ ਯੂਸੀ ਵਾਲੀਆਂ ਨਾ, ਚਲੋ ਗੱਲਾਂ ਭੁੱਲ ਜਾਂਦੀਆਂ। ਜਿਹੜੀ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤੀ ਹੈ ਨਾ, ਕਹਿੰਦੇ ਆ ਜਾਓ ਮੈਨੂੰ ਮਾਰ ਦਿਓ, ਫਲਾਨਾ ਕਰ ਦਿਓ, ਧਿਮਕੜਾ ਕਰ ਦਿਓ, ਉਹ ਗੱਲਾਂ ਸਾਨੂੰ ਚੁੱਭਦੀਆਂ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਹੈ ਉਹ ਤਾਂ ਜੋ ਮਤਲਬ ਸਰ ਤੇ ਤੁਹਾਨੂੰ ਇਹਨਾਂ ਨੇ ਮਿਸਬਿਹੇਵ ਕੀਤਾ।
ਉਹ ਤਾਂ ਐਵੇਂ ਨੋਰਮਲ ਗੱਲਾਂ ਸੀ, ਕੱਦੂ ਕਰਦੇ ਜੂਨ ਦੇ ਮਹੀਨੇ 'ਚ ਆ ਮਿਸਬਿਹੇਵ ਕੀਤਾ ਸੀ, ਹੁਣ ਕੱਦੂ ਕਰਦੇ, ਕਿੰਨੀ ਗਰਮੀ ਹੁੰਦੀ ਆ।
ਅੱਛਾ, ਏਸੀ ਵਿੱਚ ਕੀਤਾ ਆ ਉਸ ਦਾ
ਸਭ ਕੁਝ ਕੀਤਾ ਜੀ ਇਹਨਾਂ ਨੇ, ਪੈਸੇ ਜੋ ਸਾਰਾ ਕੁਝ ਕੁੜੀ ਵਾਲਿਆਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਵਿੱਚ।
ਤੇ ਕਿਹੜਾ ਪੈਲਸ ਹੈ ਤੁਹਾਡਾ?
ਇਹ ਗੋਲਡਨ ਪੈਲਸ ਹੈ ਜੀ।
ਇਹਨੇ ਕਿਹਾ ਕਿ ਜੇ ਇੱਕ ਨੰਬਰ ਵਨ, ਸਰ ਇੱਕ ਮਿੰਟ, ਓਨਲੀ ਵਨ ਮਿੰਟ please request.
ਕਮਰੇ ਦਾ ਏਸੀ ਨਹੀਂ ਚੱਲ ਰਿਹਾ। ਯੈਸ, ਮੈਂ ਇਹਨਾਂ ਦੀ ਉਹੀ। ਹਾਂਜੀ ਹਾਂਜੀ, yes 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 yes.
ਇਹਨਾਂ ਦਾ ਕਹਿਣਾ ਆ ਕਿ ਅਸੀਂ ਏਸੀ ਵਿੱਚ ਕੀਤਾ ਸੀ, ਸਾਰਾ ਕੁਝ ਕੀਤਾ ਸੀ, ਲੇਕਿਨ ਏਸੀ ਦਾ ਚਲੋ ਕਿਸੇ ਕਾਰਨਾਂ ਕਰਕੇ ਖਰਾਬ ਹੋ ਗਿਆ।
ਹੂੰ ਹੂੰ ਬਿਲਕੁਲ, ਹਾਂਜੀ। ਜੀ ਜੀ ਬਿਲਕੁਲ।
ਇਹਨਾਂ ਨੇ ਕਿਹਾ ਕਿ ਸਾਨੂੰ ਉਹਦਾ ਗੁੱਸਾ ਕੋਈ ਨਹੀਂ, ਉਹ ਕੁਝ ਵੀ ਹੋ ਸਕਦਾ, ਪਰ ਜਦੋਂ ਇਹ ਤੁਹਾਡੇ ਨਾਲ ਇਹਨੇ ਗੱਲ ਕੀਤੀ ਤਾਂ ਤੁਸੀਂ ਇਹਨਾਂ ਨਾਲ ਮਿਸਬਿਹੇਵ ਕੀਤਾ, ਇਸ ਗੱਲ ਦਾ ਇਹਨਾਂ ਨੂੰ ਗੁੱਸਾ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹਨਾਂ ਨਾਲ ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਪੂਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ ਤੈਨੂੰ ਮੈਂ ਦੱਸੂੰਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ।
ਹੂੰ ਹੂੰ
ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਸਾਡਾ ਜਨਰੇਟਰ ਫਟਿਆ ਹੋਇਆ। ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ, ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ।
ਇੱਧਰ ਸਰ ਕੈਮਰੇ ਸਾਹਮਣੇ।
ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ ਤੂੰ ਜਲਦੀ ਤੋਂ ਜਲਦੀ ਕਦ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ। ਉਹ ਕਹਿੰਦਾ ਸਰ ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ ਮੇਰਾ ਇੱਕ ਸੌ ਅੱਸੀ ਕਿਲੋਵਾਟ ਦਾ ਜਨਰੇਟਰ ਤੇਰੇ ਕੋਲ ਬੜੇ ਤੋਂ ਬੜਾ ਕਿਹੜਾ?
ਹੂੰ
ਕਹਿੰਦਾ ਇੱਕ ਸੌ ਪੱਚੀ ਕਿਲੋਵਾਟ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ ਬਾਹਰ ਟਨ ਤੇ ਪਾਤੇ ਨੇ, ਤੂੰ ਇੱਕ ਸੌ ਪੱਚੀ ਵਾਲਾ ਲੈ ਕੇ ਪਹੁੰਚ ਜਾ। ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦੇ, ਕਹਿੰਦਾ ਤੂੰ ਇੱਧਰ ਆ, ਇੱਧਰ ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਜਵਾਬ ਤੁਹਾਡਾ ਦੇਣਾ ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ, ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਸਰ, ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ, ਮੈਂ ਭੱਜਦਾ ਕਾਹਤੋਂ? ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ।
ਤੁਸੀਂ ਇਹਨਾਂ ਦੇ ਨਾਲ ਗੱਲ ਕੀਤੀ ਸੀਗੀ ਜੀ ਕਿ ਅਸੀਂ ਜਿਹੜਾ ਏਸੀ ਤੁਹਾਨੂੰ ਚਲਾ ਕੇ ਦੇਵਾਂਗੇ ਪੈਲਸ ਵਿੱਚ?
ਜੀ ਬਿਲਕੁਲ ਸਰ, ਏਸੀ ਚੱਲਦਾ ਪਿਆ ਸੀ। ਜਿਹੜੇ ਰੂਮ ਦੀ ਇਹ ਗੱਲ ਕਰ ਰਹੇ ਨੇ, ਅਸੀਂ ਰੂਮ ਦੇ ਏਸੀ ਸਵੇਰੇ ਬਟਨ ਦੱਬ ਦਿੰਦੇ ਹੁੰਦੇ, ਉੱਥੇ ਬਟਨ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੇ ਬਟਨ ਬੰਦ ਕਰਤਾ ਹੋਣਾ। ਮੇਰੇ ਕੋਲ ਉਰੇ ਤੇ ਮੈਸੇਜ ਪਹੁੰਚਿਆ, ਨਾਲ ਦੀ ਨਾਲ ਏਸੀ ਵਾਲਾ ਮੁੰਡਾ ਗਿਆ। ਤੁਸੀਂ ਹੁਣ ਵੀ ਜਾ ਕੇ ਦੇਖ ਲਓ।
ਪਰ ਜਦੋਂ ਅਸੀਂ ਆਏ ਹੈਗੇ ਆ ਤਾਂ ਉਸ ਵੇਲੇ ਤੇ ਸਭ ਕੁਝ ਬੰਦ ਸੀ। ਤੁਹਾਡੇ ਇਸ ਦਫ਼ਤਰ ਵਿੱਚ ਆਏ ਆ, ਤੁਹਾਨੂੰ ਜਦੋਂ ਫੋਨ
ਸਰ
ਫੰਕਸ਼ਨ ਅੱਜ
ਕੀਤਾ, ਜਦੋਂ ਤੁਹਾਨੂੰ ਫੋਨ ਕੀਤਾ ਉਸ ਵੇਲੇ ਇਹ ਦਫ਼ਤਰ ਦੀ ਵੀ ਲਾਈਟ ਉਸ ਵੇਲੇ ਚੱਲੀ ਆ, ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਯੈਸ ਜੀ ਬਿਲਕੁਲ। ਦਫ਼ਤਰ ਦੀ ਲਾਈਟ ਤਾਂ ਸਰ ਚੱਲਦੀ ਪਈ, ਡਾਇਰੈਕਟ ਬਾਹਰੋਂ।
ਬਿਲਕੁਲ ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, ਪੰਦਰਾਂ ਮਿੰਟ ਖੜੇ ਰਹੇ ਆ।
ਸਰ, ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ। ਸਾਡੇ ਕੋਲ ਹਾਲ ਦੇ ਵਿੱਚ ਕੋਈ ਵੀ, ਸਰ ਉਹ ਮ- ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ, ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਹਾਂ, ਨਾ ਅਸੀਂ ਦਿੱਤੀ ਗਈ ਹੈ।
ਪੰਦਰਾਂ ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ, ਅੱਛਾ ਪੁੱਛ ਲਓ।
ਸਾਡਾ ਜਿਹੜਾ ਹਾਲ ਆ ਸਿਰਫ ਜਨਰੇਟਰ ਤੇ ਚੱਲਦਾ, ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ, ਇੱਕ ਇੱਕ ਸੌ ਅੱਸੀ ਕਿਲੋਵਾਟ ਦਾ ਜਿਹੜਾ ਫਟ ਗਿਆ ਜਨਰੇਟਰ ਤੇ ਚੱਲਦਾ, ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ, ਇੱਕ ਇੱਕ ਸੌ ਅੱਸੀ ਕਿਲੋਵਾਟ ਦਾ ਜਿਹੜਾ ਫਟ ਗਿਆ।
ਨਹੀਂ ਕੀ ਦੇਖੋ ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਨਹੀਂ ਕੀ ਦੇਖੋ ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਪਤਾ ਆ, ਤਾਂ ਅਗਰ ਕੋਈ ਚੀਜ਼ ਖਰਾਬ ਹੋ ਜਾਂਦੀ ਆ ਤਾਂ ਉਸ ਦਾ ਉਸ ਦਾ ਹੱਲ ਵੀ ਤਾਂ ਤੁਸੀਂ ਲੱਭਣਾ ਨਾ।
ਹਾਂਜੀ ਹਾਂਜੀ, ਅਸੀਂ ਪ੍ਰੋਵਾਈਡ ਕਰਕੇ ਦੇਣੀ ਹੈ। ਬਿਲਕੁਲ, ਅਸੀਂ ਸਰ ਇਹਨਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਸੀ। ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ।
ਕਿੰਨੇ ਘੰਟੇ ਲੱਗੇ?
ਸਰ ਦਸ ਮਿੰਟ ਦੇ ਵਿੱਚ ਫੋਨ ਕੀਤਾ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ, ਇੱਕ ਮੁੰਡਾ ਭੱਜ ਗਿਆ ਜੀ, ਉਹਨੇ ਮੈਨੂੰ ਦਿਖਾਇਆ ਵੀ ਅਸੀਂ ਤੈਨੂੰ ਦੱਸਾਂਗੇ ਪਤਾ।
ਨਹੀਂ, ਕੋਈ ਪ੍ਰੋਵਾਈਡ ਨਹੀਂ ਕੀਤਾ ਗਿਆ ਭਾਜੀ, ਪ੍ਰੋਵਾਈਡ ਨਹੀਂ ਕੀਤਾ ਗਿਆ।
ਸਰ ਮੈਂ ਜਾਂ ਜਦੋਂ ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ, ਜਿਹੜੇ ਮਰਜ਼ੀ ਮੇਰੇ ਬੰਦੇ ਨੂੰ ਪੁੱਛ ਲਓ, ਮੈਂ ਤਾਂ ਗਿਆ ਜੀ।
ਹਾਂ,
ਜਿਹੜੇ
ਤੁਸੀਂ ਡਰ ਗਏ।
ਸਰ ਸਰ ਦੋ minute sir, sir please ਦੋ ਮਿੰਟ, ਮੈਨੂੰ ਪਤਾ ਤੁਸੀਂ ਇਹਨਾਂ ਦੇ ਬੰਦੇ ਹੋ, ਤੁਹਾਨੂੰ
ਬੰਦੇ ਨੇ ਤੁਸੀਂ ਹੁਣ ਆਰੋਪ ਲਾਇਆ ਕਿ ਸਾਨੂੰ ਦਿਖਾਇਆ ਹੈ, ਕਿਹੜਾ ਬੰਦਾ ਆਇਆ ਸੀਗਾ?
ਨਹੀਂ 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 ਨਹੀਂ, ਤੁਹਾਡਾ ਤਾਂ ਗੱਲ ਲੈ ਰਹੇ ਆ।
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ,
ਮੈਨੂੰ ਵੀ
ਦੇਖੋ, ਮੀਡੀਆ ਵਾਲੇ ਨੂੰ।
ਅਸੀਂ ਪੱਤਰਕਾਰ ਹਾਂ ਵੀਰੇ, ਅਸੀਂ ਕਿਸੇ ਦੇ ਬੰਦੇ ਨਹੀਂ।
it's okay sir, ਮੈਨੂੰ ਵੀ ਬੋਲਣ ਦਾ ਮੌਕਾ ਦਿਓ। ਸਰ ਇਹਨਾਂ ਦਾ ਹੀ ਬੰਦਾ ਜਿਨ੍ਹਾਂ ਨੇ ਪਾਰਟੀ ਬੁੱਕ ਕਰਾਈ, ਇਹਨਾਂ ਨੇ ਮੈਨੂੰ ਕਿਹਾ ਜੀ ਤੁਹਾਡੀ ਸਰਵਿਸ ਨਹੀਂ ਹੋ ਰਹੀ, ਕਿੰਨੇ ਬੰਦੇ ਕਿੱਥੇ ਨੇ?
ਠੀਕ ਹੈ।
ਮੈਂ ਕਿਹਾ ਪੱਚੀ। ਉਰੇ ਹੀ ਨੇ ਸਾਰੇ ਵੇਟਰ, ਉਨੱਤੀ ਵੇਟਰ ਗਿਣਾ ਕੇ ਭੇਜੂੰਗਾ, ਪੱਚੀ ਕਿੱਥੇ ਵੇ ਨੇ ਜੀ। ਇਹਨਾਂ ਦਾ ਬੰਦਾ ਸਾਡੇ ਨਾਲ ਲੱਗਿਆ ਸੀ ਸੁਰਜੀਤ, ਜਿਹੜਾ ਮਨੋਹਰ ਰਾਈਸ ਮਿਲ 'ਚ ਜਿਨ੍ਹਾਂ ਨੇ ਮੈਨੂੰ ਬੁੱਕ ਕਰਵਾਇਆ ਵੇ, ਉਹਨਾਂ ਦੀ ਸਿਫਾਰਿਸ਼ ਨਾਲ ਫੰਕਸ਼ਨ ਬੁੱਕ ਹੋਇਆ ਵੇ ਜੀ, ਉਹਨਾਂ ਨੇ ਬੁੱਕ ਕਰਵਾਇਆ।
ਹੂੰ
ਮੈਂ ਕਿਹਾ ਦੇਖ ਲੈ ਤੇਰੇ ਮੂਹਰੇ ਸਾਰਾ ਕੁਝ ਸਹੀ ਹੋ ਰਿਹਾ, ਇਹ ਤਾਂ ਵੀ ਸਾਨੂੰ ਤੰਗ ਕਰੀ ਜਾ ਰਿਹਾ। ਕਹਿੰਦਾ ਇਹ ਲੜਾਈ ਦੇ ਮੂਡ 'ਚ ਇਹਨੇ ਪਾਗਲ ਨੇ, ਇਹਨਾਂ ਦਾ ਕੰਮ ਹੈ ਲੜਨਾ।
ਨਹੀਂ, ਮੇਨ ਗੱਲ
ਸੁਰਜੀਤ ਨੂੰ ਉਰੇ ਬੁਲਾ ਲਓ।
ਉਹਦਾ ਆਪ ਪਾਗਲ ਵਾ ਸਾਲਾ, ਸਾਰੇ
ਦੇਖੋ ਸਰ, ਸਰ
ਆਹ ਦੇਖ ਲਓ ਸਰ,
ਏਰੀਏ 'ਚ ਪਤਾ ਸਾਨੂੰ।
ਸਰ ਮੇਨ ਗੱਲ ਤੇ ਸੁਣੋ ਨਾ, ਤੁਹਾਡੀ ਵੀ ਗੱਲ ਸੁਣ ਲਈ ਉਹਨਾਂ ਦੀ ਕਿ ਜਦੋਂ ਇਹਨਾਂ ਦਾ ਜਨਰੇਟਰ ਖਰਾਬ ਹੋਇਆ, ਤੁਸੀਂ ਉਸ ਵੇਲੇ ਤੋਂ ਲੈ
ਹੁਣ ਅਸੀਂ ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ ਸਰ, ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਆ
ਉਹ ਤਾਂ ਗੱਲਾਂ ਬਾਅਦ ਦੀਆਂ।
ਕੇ ਹੁਣ ਤੱਕ ਇਹਨਾਂ ਨੇ ਉੱਥੇ ਸਪਲਾਈ ਚਲਾਈ?
ਸਾਡਾ ਤਾਂ ਨਹੀਂ ਬੰਦਾ ਹੈਗਾ।
ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇਹਨਾਂ ਨੂੰ ਪੁੱਛੋ ਹੁਣ ਪੈਲਸ ਤੇ ਏਸੀ ਚੱਲ ਰਿਹਾ?
ਬਿਲਕੁਲ ਸਰ, ਕੈਮਰੇ ਚੱਲ ਰਹੇ ਨੇ, ਕੁਝ ਵੀ ਬੰਦ ਨਹੀਂ ਹੋਇਆ, ਤੁਸੀਂ ਕੈਮਰੇ ਔਨ ਕਰਕੇ ਦੇਖੋ
ਚਾਰ ਘੰਟੇ ਬਾਅਦ ਚੱਲਿਆ ਸੀ।
ਚੱਲ ਰਿਹਾ ਹੁਣ?
ਸਰ। ਬਾਹਠ ਕਿਲੋਵਾਟ ਤੇ ਹਾਲੇ ਵੀ ਅੱਧਾ ਯੂਨਿਟ ਚੱਲ ਰਿਹਾ
ਨਹੀਂ ਨਹੀਂ ਚੱਲ ਰਿਹਾ। ਇਹ ਪੁੱਛੋ ਜੇ ਅਸੀਂ ਪੈਸੇ ਪੇ ਕੀਤੇ ਆ, ਉਹ ਏਸੀ ਚੱਲ ਰਿਹਾ ਪੈਲਸ 'ਚ ਕਿ ਨਹੀਂ ਚੱਲ ਰਿਹਾ?
ਉਹ ਏਸੀ ਪੈਲਸ ਚੱਲ ਰਿਹਾ ਜੀ।
ਨਹੀਂ ਚੱਲ ਰਿਹਾ, ਬਸ ਇੰਨੀ ਗੱਲ, ਠੀਕ ਹੈ।
ਸਰ। ਜਦੋਂ ਇਹਨਾਂ ਨੇ ਧਮਕੀ ਦਿੱਤੀ, ਮੈਂ ਇਹ ਮੈਨੂੰ ਕਹਿੰਦਾ ਤੈਨੂੰ ਅਸੀਂ ਦੱਸਾਂਗੇ, ਮੈਂ ਕਿਹਾ ਫਿਰ ਭਾਈ ਤੂੰ ਦੱਸ ਦੇ।
ਨਹੀਂ, ਇੱਕ ਇੱਕ ਗੱਲ ਹੋਰ।
ਸਰ ਸੁਣੋ, ਤੁਹਾਡਾ ਕਹਿਣ ਦਾ ਮਤਲਬ ਇਹ
ਅਸੀਂ ਤਾਂ ਬਾਹਰ ਖੜੇ ਕਮਰੇ ਦੇ
ਹਾਂਜੀ ਹਾਂਜੀ,
ਆ ਕਿ ਜੋ ਇਹ ਇਹਨਾਂ ਦੇ ਕਹਿਣ ਮੁਤਾਬਕ, ਤੁਹਾਡੇ ਕਹਿਣ ਮੁਤਾਬਕ ਜਦੋਂ ਇਹਨਾਂ ਨੇ ਤੁਹਾਨੂੰ ਧਮਕੀ ਦਿੱਤੀ, ਤੁਸੀਂ ਡਰ ਗਏ ਔਰ ਤੁਸੀਂ ਚਲੇ ਗਏ।
ਮੈਂ ਚੁੱਪ ਕਰਕੇ ਚਲੇ ਗਿਆ। ਇਹਨਾਂ ਦੇ ਕਿਸੇ ਬੰਦੇ ਨੇ ਮੈਨੂੰ ਅਸਲਾ ਵੀ ਦਿਖਾਇਆ ਸਰ।
ਤੁਸੀਂ ਜਿਹੜੀ ਇੰਨੀ ਇੰਨੀ ਬਰਾਤ ਆਈ ਹੋਈ ਆ, ਲੜਕੀ ਵਾਲੇ ਆਏ ਹੋਏ ਆ, ਇੰਨੀ ਪਬਲਿਕ, ਉਹਨਾਂ ਬਾਰੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ।
ਸਰ ਸਾਰੇ ਬੰਦੇ ਸਰ ਸਾਰੇ ਬੰਦੇ ਮੇਰੇ ਤਾਂ ਹੀ ਜ਼ਿੰਮੇਵਾਰੀ ਨਿਭਾ ਰਹੇ ਨੇ
ਪੈਲਸ ਦੇ ਵਿੱਚ ਤਾਂ ਭਾਜੀ ਅਸਲਾ ਲਿਜਾ ਨਹੀਂ ਸਕਦੇ ਤੁਸੀਂ, ਗੇਟ ਮੋਹਰੇ ਵੀ ਲਾਇਆ, ਫੇਰ ਕਿੱਦਾਂ ਲੱਗਿਆ?
ਸਰ, ਤਾਂ ਹੀ ਤਾਂ ਮੈਂ ਲਿਖ ਕੇ ਪੁਲਿਸ ਨੂੰ ਫੋਨ ਕੀਤਾ ਜੀ, ਆਲੋ ਪੁੱਛ ਲਓ। ਮੈਂ ਕਿਹਾ
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਆ ਸਕਦੇ ਸੀ ਅਗਰ ਧਮਕੀ ਸੀ। ਇਹ ਵਿਆਹ ਤਾਂ
ਸਰ, ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਆ ਕੇ ਫੋਨ ਕਰੋ, ਮੁੰਸ਼ੀ ਵੀ ਆਇਆ, ਉਹ ਕਹਿੰਦੇ ਤੁਸੀਂ ਪਹੁੰਚੋ, ਮੈਂ ਨਾਲ ਦੀ ਨਾਲ ਆ ਗਿਆ। ਮੈਂ ਐਸਐਚਓ ਨੂੰ ਫੋਨ ਕੀਤਾ ਜੀ, ਮੈਂ ਕਿਹਾ ਤੁਸੀਂ ਪਹੁੰਚ, ਹਾਂਜੀ ਉਹਨਾਂ ਨੂੰ ਫੋਨ ਕੀਤਾ ਵੇ
ਉਹ ਆਏ ਹੋ,
ਕਿਹੜੇ ਥਾਣੇ ਨੂੰ ਕੀਤਾ?
ਆਏ ਹੋ,
ਆ ਥਾਣਾ ਜਿਹੜਾ ਨੇੜੇ ਪੈਂਦੀ ਸਾਨੂੰ ਕਰਿਆਮ ਵਾਲਾ ਹੀ, ਤੁਸੀਂ ਉਹਨਾਂ ਨੂੰ ਆਲੋ ਫੋਨ ਕਰੋ, ਪੁੱਛੋ ਜੀ, ਰਾਤੀ ਆਪ ਵੀ ਦੱਸ
ਆਏ ਹੋ।
ਉਹ ਤੇ ਹੋ ਗਿਆ, ਹੁਣ ਹੱਲ ਕੀ ਆ?
ਦੇਣਗੇ ਸਰ। ਇਹਨਾਂ ਦੇ ਆਪਣੇ ਬੰਦੇ ਦਾ ਹੱਲ ਹੁਣ ਤੁਸੀਂ ਦੱਸੋ ਸਰ।
ਅਸੀਂ ਥੋੜੀ ਦੱਸਣਾ, ਤੁਸੀਂ ਦੱਸਣਾ ਪੈਸੇ।
ਪੈਲਸ ਵਾਲੇ ਤੁਸੀਂ ਹੈ, ਤੁਸੀਂ ਦੱਸੋ ਹੱਲ ਕੀ ਹੈ ਇਹਦਾ?
ਕੀ ਗੱਲ ਆ, ਸਾਨੂੰ ਭਾਈ ਪੈਸੇ ਪੈਸੇ ਨਾ ਦਿਓ ਜੀ, ਅਸੀਂ ਇਹੀ ਕਹਿ ਸਕਦੇ ਹਾਂ। ਦੱਸੋ, ਅਸੀਂ ਆਪਣੀ ਮਾਫੀ ਮੰਗ ਲੈਂਦੇ ਹਾਂ ਭਾਈ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਪੈਸੇ ਨਾ ਦਿਓ। ਜੇ ਅਸੀਂ ਵੈਸੇ ਸਾਡੀ ਗਲਤੀ ਕੋਈ ਨਹੀਂ, ਅਸੀਂ ਤਾਂ ਵੀ ਤਿਆਰ ਹਾਂ ਸਰ, ਕਿਉਂਕਿ ਇਹ ਸਾਰਾ ਕੁਛ ਸਾਰਾ ਕੁਛ ਸਰ ਕੁਦਰਤੀ ਹੈ, ਅਸੀਂ ਰਸਤੇ 'ਚ ਜਾ ਰਹੇ ਹਾਂ ਸਰ।
ਪਰ ਇਹ ਮਿਸਬਿਹੇਵ ਕਰਨਾ, ਗਲਤ ਬੋਲਣਾ, ਉਹ ਕਿੱਥੋਂ ਤੱਕ ਜਾਇਜ਼ ਹੈ?
ਸਰ ਸੱਚ ਮੰਨਿਓ, ਮੈਂ ਕਿਸੇ ਨੂੰ ਮਿਸਬਿਹੇਵ ਨਹੀਂ ਕੀਤਾ।
ਪਰ ਉਹ ਕਹਿ ਰਹੇ ਆ ਨਾ।
ਮੇਰੀ ਡਾਇਰੀ ਉਠਾ ਲਓ, ਅੱਜ ਤੱਕ ਜਿੰਨੇ ਬਰਾਤੀ ਆਏ ਨੇ ਕੋਈ ਕੁਝ ਬੋਲ ਕੇ ਗਿਆ, ਮੈਂ ਹਰੇਕ ਨੂੰ ਹੱਥ ਜੋੜ ਕੇ ਮਿਲਿਆ। ਇਹ ਭਾਜੀ ਨੇ ਮੈਨੂੰ ਕਿਹਾ, ਕਹਿੰਦਾ ਨੀਟੂ ਮੇਰਾ ਰਿਸ਼ਤੇਦਾਰ ਹੈ ਨਵਾਂ ਸ਼ਹਿਰ, ਕਹਿੰਦਾ ਉਹ ਸਾਡੇ ਪਾਣੀ ਭਰਦਾ। ਇਹਨਾਂ ਨੇ ਭਾਜੀ ਉਹਨਾਂ ਨੇ, ਮੈਂ ਕਿਹਾ ਸਰ ਭਰਦੇ ਹੋਣਗੇ ਇਹਨਾਂ।
ਪਹਿਲਾਂ ਤੂੰ ਕਿਹਾ ਗੱਲ ਇਹ।
ਭਾਜੀ ਤੁਸੀਂ ਮੈਨੂੰ ਬਾਹਰ
ਨਹੀਂ ਨਹੀਂ, ਤੁਸੀਂ ਇਹ ਗੱਲ ਕਹੀ ਆ ਵੀ ਐਵੇਂ ਆਪਣੇ ਬੰਦਿਆਂ ਨੂੰ ਸਾਦਾ। ਮੈਂ ਕਿਹਾ ਤੂੰ ਜਿਹੜੇ ਬੰਦਿਆਂ ਦੀ ਗੱਲ ਕਰਦਾ ਉਹ ਸਾਡੇ, ਮੈਂ ਕਿਹਾ ਥੱਲੇ ਆ।
ਸਰ ਮੇਰੀ ਤਾਂ ਉਹਨਾਂ ਨਾਲ ਬੋਲ ਚਾਲ ਨਹੀਂ,
ਚਲੋ ਜੋ ਵੀ ਹੈਗਾ ਉਹ ਤੁਹਾਡਾ ਆਪਸ ਵਿੱਚ ਫੈਸਲਾ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੀ ਨਹੀਂ ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ।
ਸਰ, ਇਹ ਕਹਿ ਰਹੇ ਆ,
ਤੁਸੀਂ ਕਹਿੰਦੇ ਅਸਲਾ ਦਿਖਾਇਆ ਬੰਦੇ ਨੇ, ਅਸਲਾ ਸਾਰਾ ਵੋਟਾਂ ਦਾ ਅੰਦਰ ਜਮਾ ਆ।
ਹਾਂਜੀ। ਸਰ, ਤੁਹਾਨੂੰ ਪਤਾ
ਸਾਡੇ ਸਾਡੇ ਘਰੇ ਆਪਣਾ ਸਾਡੇ ਕੋਲ ਕੋਈ ਲਾਇਸੈਂਸ ਹੈ ਨਹੀਂ, ਅਸੀਂ ਅਸਲਾ ਕਿੱਥੋਂ ਤੁਹਾਨੂੰ ਦਿਖਾਤਾ?
ਤੁਹਾਡਾ ਬੰਦਾ ਸੀ ਦੋ ਨੰਬਰ ਦਾ ਹੋਊਗਾ ਜੀ ਤੁਹਾਡੇ ਤੋਂ।
ਕੀ ਬੰਦੇ ਨੂੰ ਪਛਾਣਦੇ ਆ?
ਤੁਸੀਂ ਪਛਾਣਦੇ ਆ?
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਹੋ ਕਿ ਤੁਸੀਂ ਸਾਨੂੰ ਦਿਖਾ ਸਕਦੇ ਆ?
ਕੋਈ ਬੰਦਾ ਕੱਢ ਦੋ।
ਨਹੀਂ, ਸਾਨੂੰ ਸੀਸੀ ਫੁਟੇਜ ਦਿਖਾ ਸਕਦੇ ਆ ਤੁਸੀਂ?
ਬੰਦਾ ਦਿਖਾ ਦਿਓ ਸੀਸੀਟੀਵੀ।
ਜੇ ਤੁਸੀਂ ਮੈਨੂੰ ਪ੍ਰੋਪਰ
ਅਸੀਂ ਮੀਡੀਆ ਵਾਲਿਆਂ ਨੂੰ ਸਾਨੂੰ ਸੀਸੀ ਫੁਟੇਜ ਦਿਖਾ ਸਕਦੇ ਹਾਂ।
ਪੰਜਾਹ ਜਾਣੇ ਸੀ।
ਸਰ ਛੱਡੋ, CC footage ਦਿਖਾ ਸਕਦੇ ਆ, ਉਹਦੇ ਚ ਅਸਲਾ ਤੁਹਾਨੂੰ ਦਿਖਾਇਆ।
ਕੈਮਰੇ on ਆਪਾਂ ਟਰਾਈ ਕਰ ਸਕਦੇ ਹਾਂ ਜੀ।
ਕਰੋ ਫੇ, ਕਰੋ
ਕਿੱਥੇ ਕੈਮਰੇ ਆਪਣੇ ਚਲਾਓ।
ਆਹ ਖੋਲੋ।
ਕਰੋ ਟਰਾਈ।
ਮੈਨੂੰ ਕੱਢਣਾ ਨਹੀਂ ਆਉਂਦਾ, ਕਹਿੰਦਾ ਮੈਨੂੰ ਕੱਢਣਾ ਨਹੀਂ ਆਉਂਦਾ।
ਕੱਟੋ, ਕਿੰਨੇ ਅਸਲਾ ਦਿਖਾਇਆ ਤੈਨੂੰ?
ਲੇਟ ਕਰ ਚੁੱਕਿਆ ਜੀ ਮੈਂ।
ਦੇਖੋ ਵੀਰੋ, ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ? ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੈਨੂੰ ਸ਼ੌਕ ਹੈ ਸਰ ਤੁਹਾਡਾ ਫੰਕਸ਼ਨ ਖਰਾਬ ਕਰਨ ਦਾ। ਜੇ ਜਨਰੇਟਰ ਖਰਾਬ ਹੋਇਆ, ਮੈਂ ਨਾਲ ਦੀ ਨਾਲ
ਭਾਜੀ, ਜਨਰੇਟਰ ਖਰਾਬ ਹੋ ਗਿਆ, ਇਸ ਟਾਈਮ ਹਰ ਚੀਜ਼ ਅਵੇਲੇਬਲ ਆ।
ਯੈਸ।
ਹਰ ਚੀਜ਼ ਅਵੇਲੇਬਲ ਆ।
ਯੈਸ ਯੈਸ ਬਿਲਕੁਲ, ਲੇਕਿਨ ਇਹਨਾਂ ਦਾ ਨਾਲ ਦੀ ਨਾਲ ਹੱਲ ਕਰਤਾ।
ਅਸੀਂ
ਕੋਈ ਨਹੀਂ, ਗਰਮੀ ਚ ਮਰਦੇ ਪਏ
ਨਹੀਂ, ਅਸੀਂ
ਜਨਰੇਟਰ ਦੂਜਾ ਮੰਗਾ ਲਿਆ ਸੀ।
ਵਾਰੀ ਤੁਸੀਂ ਸਟੇਜ ਤੇ ਆ ਕੇ ਸਾਡਾ ਮੈਨੇਜਰ ਕੰਟੈਕਟ ਤਾਂ ਕਰੇ, ਸਾਨੂੰ ਨੂੰ ਕੋਈ ਨਹੀਂ ਮਿਲਿਆ ਜੀ ਉੱਥੇ। ਏਸੀ ਆਪਣੇ ਏਸੀ ਸਾਰੇ ਬੰਦ, ਸਭ ਕੁਝ ਬੰਦ। ਭਾਜੀ, ਵੀਹ ਪਰਸੈਂਟ ਸਾਡਾ ਫੂਡ ਲੋਕਾਂ ਨੇ ਖਾਧਾ, ਬਾਕੀ ਅੱਸੀ ਪਰਸੈਂਟ ਸਾਨੂੰ ਸਿੱਟਣਾ ਪੈਣਾ, ਠੀਕ ਹੈ ਨਾ? ਆ ਆ ਕੁੜੀ ਦਾ ਫਾਦਰ ਆ, ਠੀਕ ਹੈ? ਇਹਨਾਂ ਦੇ ਦਿਲ ਤੇ ਭਾਜੀ ਕਿਆ ਬੀਤੀ ਹੋਊਗੀ? ਜੇ ਤੁਹਾਡਾ ਇੱਕ ਜਨਰੇਟਰ ਭਾਜੀ ਖਰਾਬ ਹੋ ਗਿਆ, ਤੁਹਾਨੂੰ ਬੈਕਅਪ ਨਹੀਂ ਚਾਹੀਦਾ?
ਲੱਗਿਆ ਹੋਇਆ।
ਵੇ ਕਿੱਥੇ ਚੱਲਦਾ ਏਸੀ? ਚੱਲਦਾ ਉਹ ਭਾਜੀ, ਪੰਜ ਵੱਜ ਗਏ, ਤੁਸੀਂ ਮੈਨੂੰ ਇੱਕ ਏਸੀ ਚੱਲਦਾ ਦਿਖਾ ਦਿਓ।
ਪੰਜ ਵੱਜ ਗਏ ਨੇ ਹਾਲੇ ਤੱਕ। ਅਸੀਂ ਸਰ ਕਦੇ ਕਿਸੇ ਬੰਦੇ ਨੂੰ ਤੰਗ ਨਹੀਂ ਕੀਤਾ, ਪੰਜ ਵਜੇ ਤੱਕ।
ਉਹ ਭਾਜੀ, ਤੁਸੀਂ ਤੁਸੀਂ ਕਿਆ ਤੰਗ ਕਰਨਾ?
ਅਸੀਂ ਤੰਗ
ਇਹਨਾਂ ਨੇ ਜਦੋਂ ਤੁਸੀਂ ਸਵੇਰ ਤੋਂ ਹੀ ਇੱਥੇ ਆ ਗਏ ਪੈਲਸ ਵਿੱਚ, ਤੁਹਾਨੂੰ ਜਿਹੜਾ ਸਵੇਰ ਤੋਂ ਏਸੀ ਚੱਲਦਾ ਮਿਲਿਆ ਕਿ ਨਹੀਂ ਮਿਲਿਆ ਜੀ?
ਅਸੀਂ ਆਏ ਬਾਰਾਂ ਵਜੇ ਜੀ, ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ, ਉਸ ਤੋਂ ਬਾਅਦ ਨਹੀਂ ਸਾਨੂੰ ਮਿਲਿਆ।
ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ ਏਸੀ ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋਂ ਕਿਹਾ?
ਇਹ ਕਹਿੰਦੇ ਸਾਡਾ ਥੋੜੀ ਦੂਸਰੀ ਖਰਾਬੀ ਆ ਗਈ।
ਕਰ ਰਹੇ ਹਾਂ, ਨਾਲ ਦੀ ਨਾਲ ਇਹਨਾਂ ਨੂੰ ਦੱਸਿਆ।
ਅੱਛਾ ਜੀ।
ਖਰਾਬੀ ਆ ਗਈ ਆ ਤੇ ਕਰ ਰਹੇ ਆ, ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹੁਣ ਹੁਣ ਮਾੜਾ
ਪੰਜ ਵੱਜ ਗਏ ਭਾਜੀ।
ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ, ਤੁਸੀਂ ਇਹ ਕਹਿੰਦੇ ਆ ਕਿ ਜੇ ਇਹਨਾਂ ਦਾ ਏਸੀ ਨਹੀਂ ਚੱਲਿਆ ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਦੇਖ ਲਓ ਤੁਸੀਂ ਹੁਣ ਅਹ, ਬੰਦੇ ਕਿੰਨੇ ਕੁ
ਸਰ, ਗਰਮੀ ਦੇ ਹਿਸਾਬ ਨਾਲ ਤੁਸੀਂ ਆਪ।
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ।
ਪਿੰਡ ਕਿਹੜਾ?
ਬੇਗਮਪੁਰ।
ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਫਾਦਰ।
ਫਾਦਰ ਲੱਗਦੇ ਹੋ। ਠੀਕ ਹੈ।
ਕੋਲ ਕੋਈ ਵੀ ਬੱਚਾ ਚੱਲ ਜਾਵੇ ਹੁਣ ਵੀ ਨਾ ਹੁਣ
ਫਿੰਗਰ ਵੱਢ ਹੋ ਜੂਗੀ ਨਾਲੇ।
ਸਰ, ਅਸੀਂ ਪੱਖੇ ਹੀ ਹੁਣ ਥੱਲੇ ਲਾਏ, ਅਸੀਂ ਤਾਂ
ਉਹਦੇ ਪੱਖੇ ਜਾਂਦੇ ਆਏ ਜਾਂਦੇ ਲੱਗੇ ਹੋਏ ਪੱਖੇ।
ਉਹ ਭਾਜੀ ਚੱਲਦਾ
ਉਹ ਏਸੀ ਬੰਦ ਹੋਏ
ਆ ਗਏ।
ਵਾਪਸ ਚੱਲ ਗਏ। ਸਿਰਫ ਵੀਹ ਪਰਸੈਂਟ ਲੋਕਾਂ ਨੇ ਫੂਡ ਖਾਦਾ, ਅੱਸੀ ਪਰਸੈਂਟ ਸਾਨੂੰ ਫੂਡ ਭਾਜੀ ਸਿੱਟਣਾ ਪੈਣਾ ਹਨਾ। ਉਹਦਾ ਕੀ ਅਸੀਂ ਕੀ ਕਰਾਂਗੇ ਉਹਦਾ ਦੱਸੋ, ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਆਹ ਹੁਣ ਅਸੀਂ ਇਹ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ, ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ?
ਹਾਂ।
ਠੀਕ ਹੈ ਨਾ?
ਉਹ ਗਰਮੀ ਇੰਨੀ ਸੀ।
ਇੰਨੀ ਇੰਨੀ ਗਰਮੀ ਸੀ।
ਹੁਣ ਅਸੀਂ ਇਹਨਾਂ ਦੇ ਜੁਆਇੰਟ ਦੇਖਣ ਗਏ ਆ।
ਕੋਈ ਰਿਸ਼ਤਾ ਨਹੀਂ ਖੜਾ, ਕੋਈ ਬੰਦਾ ਨਹੀਂ ਸਾਡਾ ਰੁਕਿਆ ਇੱਥੇ।
ਹੁਣ ਇਹਨਾਂ ਦੇ ਪੱਖਿਆਂ ਦੇ ਜੁਆਇੰਟ ਦੇਖਣ ਗਏ ਆ। ਸਾਡੇ ਮੂਹਰੇ ਮੂਹਰੇ ਇਹਨਾਂ ਨੇ ਹੁਣੇ ਤਾਜ਼ੀਆਂ ਟੇਪਾਂ ਲਾਈਆਂ ਆ। ਇਹ ਤੁਸੀਂ ਮੀਡੀਆ ਵਾਲਿਆਂ ਨੇ ਖੁਦ ਵੀ ਦੇਖਿਆ ਆ, ਵਿੱਚ ਦੋ ਜੁਆਇੰਟ ਤੁਸੀਂ ਨੰਗੇ ਵੀ ਦੇਖੇ ਆ, ਤੁਸੀਂ ਫੋਟੋਆਂ ਵੀ ਖਿੱਚੀਆਂ ਆ।
ਅੱਛਾ। ਹਾਂ। ਪਹਿਲੇ ਜੁਆਇੰਟ ਸਾਰੇ ਨੰਗੇ ਸੀ?
ਸਾਰੇ ਹੀ ਨੰਗੇ ਸੀਗੇ। ਜੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਕੱਲ ਤੁਸੀਂ ਆਪਣੇ ਨਿਆਣੇ ਇੱਥੇ ਲਿਆ ਕੇ ਛੱਡੋ ਤਾਂ ਤੁਹਾਨੂੰ ਪਤਾ ਲੱਗੇ।
ਤੁਸੀਂ ਅਸਲੀ ਅਸਲੀ
ਭਾਜੀ, ਆਪਾਂ ਤੁਸੀਂ ਇੱਧਰ ਆ ਕੇ ਗੱਲ ਕਰੋ, ਉੱਥੇ ਰਹਿਣ ਦਿਓ।
ਹਾਂਜੀ।
ਤੁਸੀਂ ਆਪਣਾ ਹੁਣ ਇੱਕ ਮਿੰਟ।
ਆਪਣੀ ਸੇਵ ਮਨੀ, ਆਪਣਾ ਨਾ ਹਾਰਡ ਵਰਕ ਮਨੀ ਇਹਨਾਂ ਨੂੰ ਦਈਏ ਅਸੀਂ।